ਬਾਈ ਦੀ ਹਾਲਤ ਬਹੁਤ ਮਾੜੀ ਸੀ, ਕਿਉਂਕਿ ਇੱਕ ਤਾਂ ਚੂਲਾ ਟੁੱਟਿਆ ਹੋਇਆ ਬਾਈ ਦਾ, ਇੱਕ ਪਾਸੇ ਦਾ ਗੋਡਾ ਵੀ ਡਾਕਟਰ ਦੱਸਦੇ ਆ ਵੀ ਅੰਦਰੋਂ ਕਰੈਕ ਆ। ਮਰਨ ਕਿਨਾਰੇ ਸੀ ਬਸ ਉੱਥੇ ਪਿਆ ਕਿ ਚੂਲਾ ਟੁੱਟ ਕੇ ਤਾਂਹ ਚੜ੍ਹ ਗਿਆ ਸੀ, ਕਿਉਂਕਿ ਖਾਧੀ ਪੀਤੀ ਸੀ ਉਵੇਂ ਤੁਰ ਤੁਰ ਪੈਂਦਾ ਸੀ, ਭਾਰ ਪਾਈ ਗਿਆ ਤੇ ਉਹ ਚੂਲਾ ਤਾਂ ਉੱਪਰ ਚੜ੍ਹ ਗਿਆ। ਉਹਨੇ ਗੱਲ ਕਹੀ ਆ ਜਿਹੜੀ ਉਹ ਵਿਰਾਸਤ ਨੂੰ ਜਿਉਂਦਾ ਰੱਖਣ ਦੀ ਗੱਲ ਆ, ਕਿਉਂਕਿ ਅੱਜ ਕੱਲ੍ਹ ਭਾਂਡੇ ਬਣਾਉਣ ਵਾਲੇ ਕਿਤੇ ਕਿੰਨੇ ਕੁ ਆ। ਅਰਦਾਸ ਕਰਿਓ ਵੀ ਬਾਪੂ ਉਹ ਵਿਰਾਸਤ ਨੂੰ ਜਿਉਂਦਾ ਰੱਖੇ, ਜਾ ਕੇ ਆਪਣੀ ਡਿਊਟੀ ਨਿਭਾਵੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬਾਈ ਦੇਵ ਸਿੰਘ ਆ ਤੇ ਇਹ ਬਾਪੂ ਗੁਲਜ਼ਾਰਾ ਸਿੰਘ ਆ, ਤੇ ਦੋਨੋਂ ਰਾਊਕੇ ਪਿੰਡ ਤੋਂ ਆਏ ਨੇ, ਰਾਊਕੇ ਕਲਾਂ ਤੋਂ, ਹਨਾ, ਜ਼ਿਲ੍ਹਾ moga।
ਕਲਾਂ ਜੀ, moga ਜੀ, ਹਾਂ।
ਤੇ ਇਹ ਬਾਈ ਦੋਨੋਂ ਭਰਾ ਨੇ ਸਕੇ। ਕਿੰਨੇ ਭਰਾ ਸੀ ਬਾਈ ਤੁਸੀਂ?
ਅਸੀਂ ਉਹ ਤਾਂ ਤੈ ਚਾਰ ਸੀ, ਇੱਕ ਮਰ ਗਿਆ ਸੀ, ਉਹ ਤਾਂ ਗੱਡੀ ਥੱਲੇ ਆ ਗਿਆ।
ਇੱਕ ਮਰ ਗਿਆ, ਤਿੰਨ ਭਰਾ। ਤੇ ਇਹ ਦੇਵ ਦਾ ਵਿਆਹ ਨਹੀਂ ਹੋਇਆ ਬਾਈ ਦਾ। ਬਾਪੂ ਸੱਚੀਆਂ ਗੱਲਾਂ ਹੀ ਕਰਦਾ ਵੀ ਇਹ ਪੀਂਦਾ ਸੀ ਸ਼ਰਾਬ ਸ਼ਰੂਬ, ਨਸ਼ਾ ਕਰਦਾ ਸੀ, ਤੇ ਅਸੀਂ ਇਹਦਾ ਵਿਆਹ ਨਹੀਂ ਕੀਤਾ ਵੀ ਇਹਦਾ ਤਾਂ ਆਪਦਾ ਢਿੱਡ ਹੀ ਨਹੀਂ ਪੂਰਾ ਹੁੰਦਾ, ਗਾਂਹ ਕੀ ਖਵਾਊ ਜਵਾਕਾਂ ਨੂੰ।
ਨਸ਼ਾ ਬਾਹਲਾ ਕਰਦਾ ਸੀ। ਹਾਂ
ਤੇ ਬਾਕੀ ਤਿੰਨੇ ਵਿਆਹੇ ਹੋਏ ਆ।
ਹਾਂ, ਤਿੰਨੇ ਵਿਆਹੇ ਆ।
ਤੇ ਇਹ ਪਰਜਾਪਤ ਪਰਿਵਾਰ ਆ। ਬਾਪੂ ਨੇ ਅੱਜ ਦੱਸਿਆ, ਹੁਣ ਇਹਨੂੰ ਤਿੰਨ ਮਹੀਨੇ ਹੋ ਗਏ ਆਏ ਨੂੰ, ਆਪਦੇ ਭਰਾ ਨੂੰ ਲੈ ਕੇ ਨਾਲ ਪਿੰਡ ਦੇ ਬੰਦੇ ਆਏ ਸੀ ਉਸ ਟਾਈਮ।
ਹਾਂ ਜੀ, ਹਾਂ ਜੀ, ਹਾਂ ਜੀ।
ਬਾਈ ਦੀ ਹਾਲਤ ਬਹੁਤ ਮਾੜੀ ਸੀ, ਕਿਉਂਕਿ ਇੱਕ ਤਾਂ ਚੂਲਾ ਟੁੱਟਿਆ ਹੋਇਆ ਬਾਈ ਦਾ, ਇੱਕ ਪਾਸੇ ਦਾ ਗੋਡਾ ਵੀ ਡਾਕਟਰ ਦੱਸਦੇ ਆ ਵੀ ਅੰਦਰੋਂ ਕਰੈਕ ਆ, ਤੇ ਮਰਨ ਕਿਨਾਰੇ ਸੀ ਬਸ ਉੱਥੇ ਪਿਆ, ਤੇ ਕੋਈ ਰੋਟੀ ਦੇ ਦਿੰਦਾ ਸੀ, ਖਾ ਲੈਂਦੇ ਸੀਗੇ। ਫਿਰ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਗੱਲ ਕੀਤੀ ਬਾ-
ਮੈਂ ਹਾਂ, ਪਿੰਡ ਵਾਲਿਆਂ ਨੂੰ ਮੈਂ ਕਿਹਾ ਸੀਗਾ, ਕਲੱਬ ਵਾਲਿਆਂ ਨੂੰ, ਮੈਂ ਕਿਹਾ ਜੀ ਐਂ, ਹਾਂ ਜੀ, ਮੈਂ ਕਿਹਾ ਜੀ ਐਂ ਕਰਕੇ ਸਾਡਾ ਭਾਈ ਡਿੱਗ ਪਿਆ ਸੀਗਾ ਤੇ ਉਹਦੇ ਚੂਲਾ ਕਰੈਂਕ ਹੋਇਆ ਵਾ, ਵੀ ਉੱਥੋਂ ਇਲਾਜ ਕਰਾ ਲਿਓ।
ਕਲੱਬ ਵਾਲਿਆਂ ਨੂੰ ਜੀ। ਫਿਰ ਉਹ ਕਲੱਬ ਵਾਲਿਆਂ ਨੇ ਸਾਰਿਆਂ ਨੇ ਰਲ ਕੇ
ਉਹ ਕਲੱਬ ਵਾਲਿਆਂ ਨੇ ਸਾਰਿਆਂ ਨੇ ਰਲ ਕੇ ਫਿਰ ਮੈਂ ਬਾਈ ਨੂੰ ਬੇਨਤੀ ਕਿ ਆਹ ਤੁਹਾਨੂੰ ਦੱਸਿਆ।
ਹੂੰ ਫਿਰ ਉਹ ਕਲੱਬ ਵਾਲੇ ਮੁੰਡੇ ਇੱਥੇ ਲੈ ਕੇ ਆਏ।
ਹਾਂ
ਧੰਨਵਾਦ ਆ ਬਾਪੂ ਗੁਲਜ਼ਾਰੇ ਦਾ ਜਿਹੜਾ ਨਾਲ ਰੁਕਿਆ।
ਹਾਂ ਜੀ,
ਤਿੰਨ ਮਹੀਨੇ ਹੋ ਗਏ ਬਾਪੂ ਨੂੰ ਇੱਥੇ ਸਾਡੇ ਕੋਲ ਆਏ ਨੂੰ। ਤੇ ਇਹਦੀ ਬਾਈ ਦੀ ਐਕਸਰਸਾਈਜ਼ ਚੱਲਦੀ ਹੈ, ਚੂਲਾ ਟੁੱਟਿਆ ਕਰਕੇ ਡਾਕਟਰ ਕਹਿੰਦੇ ਛੇ ਮਹੀਨੇ ਹਜੇ ਹੋਰ ਫਿਜ਼ੀਓਥੈਰੇਪੀ ਹੋਣੀ ਹੈ, ਕਿਉਂਕਿ ਚੂਲਾ ਟੁੱਟ ਕੇ ਤਾਂਹ ਚੜ੍ਹ ਗਿਆ ਸੀ, ਕਿਉਂਕਿ ਖਾਧੀ ਪੀਤੀ ਸੀ ਉਵੇਂ ਤੁਰ ਤੁਰ ਪੈਂਦਾ ਸੀ, ਭਾਰ ਪਾਈ ਗਿਆ ਤੇ ਉਹ ਚੂਲਾ ਤਾਂਹ ਉੱਪਰ ਚੜ੍ਹ ਗਿਆ। ਤੇ ਇਸ ਕਰਕੇ ਹੁਣ ਛੇ ਮਹੀਨੇ ਤਾਂ ਇਹਦੀ ਹਜੇ ਐਕਸਰਸਾਈਜ਼ ਹੋਣੀ ਆ, ਫਿਰ ਉਸ ਤੋਂ ਬਾਅਦ ਇਹਦਾ ਚੂਲਾ ਨਵਾਂ ਪੈਣਾ ਵਾ ਤੇ ਫਿਰ ਗੋਡੇ ਦਾ ਵੀ ਆਪਰੇਸ਼ਨ ਹੋਣਾ ਵਾ। ਤੇ ਹੁਣ ਬਾਪੂ ਨੇ ਅੱਜ ਜਿਹੜੀ ਗੱਲ ਕਹੀ, ਮੈਂ ਤੁਹਾਡੇ ਨਾਲ ਸਾਂਝੀ ਕਰਨ ਦੀ ਤਾਂ ਤਾਂ ਕੀਤੀ ਆ ਵੀ ਬਾਪੂ ਕਹਿੰਦਾ ਵੀ ਅਸੀਂ ਪਰਜਾ ਪਾਤਾ, ਸਾਡਾ ਕੰਮ ਹੈਗਾ ਭਾਂਡੇ ਬਣਾਉਣ ਦਾ, ਘੁਮਿਆਰਾਂ ਦਾ ਪਰਿਵਾਰ ਆ ਸਾਡਾ। ਵੀ ਹੁਣ ਮੂਹਰੇ ਆ ਰਹੀ ਹੈ ਦੀਵਾਲੀ, ਵੀ ਅਸੀਂ ਜਾ ਕੇ ਆਵਾ ਪਾਉਣਾ ਵਾ ਤੇ ਆਵੇ ਦੇ ਵਿੱਚ ਦੀਵੇ ਪਾਉਣੇ ਆ, ਹੱਟੜੀਆਂ ਪਾਉਣੀਆਂ, ਫਿਰ ਕਰੂਏ ਪਾਉਣੇ ਆ, ਕੁੱਜੀਆਂ ਛੋਟੀਆਂ।
ਕਰੂਗੇ ਜੀ।
ਦੁਸਹਿਰੇ ਵਾਲੇ ਦਿਨ ਜਿਵੇਂ ਆਪਾਂ ਛੋਟੇ ਛੋਟੇ ਹੁੰਦੇ ਸੀਗੇ ਤੇ ਜਿਉਂ ਬੰਨੀ ਫਿਰਦੇ ਹੁੰਦੇ ਸੀ, ਉਹ ਜਿਉਂ ਕਰੂਏ ਦੇ ਵਿੱਚ ਨਾਲ ਬੰਨ੍ਹਦੇ ਹੁੰਦੇ ਆ।
ਬਸ ਰੱਖ।
ਤੇ ਉਹ ਬਾਈ ਕਹਿੰਦਾ ਜਾ ਕੇ ਮੈਂ ਕੰਮ ਕਰਨਾ, ਵੀ ਮੈਨੂੰ ਜਾਣ ਦਿਓ, ਵੀ ਇਹ ਇੱਥੇ ਰਹਿ ਪਊਗਾ। ਹਾਲਾਂਕਿ ਸਾਡਾ ਇਹ ਅਸੂਲ ਦੇ ਖਿਲਾਫ ਆ, ਜਿਹੜਾ ਵੀ ਪੇਸ਼ੈਂਟ ਇੱਦਾਂ ਪਰਿਵਾਰ ਚੋਂ ਆਉਂਦਾ ਵਾ ਤਾਂ ਉਹਦਾ ਪਰਿਵਾਰ ਦਾ ਇੱਕ ਮੈਂਬਰ ਨਾਲ ਰਹਿੰਦਾ।
ਹਾਂਜੀ
ਜਿੰਨੇ ਵੀ ਟੈਂਪਰੇਰੀ ਵਾਰਡ ਦੇ ਵਿੱਚ ਮੈਂਬਰ ਨੇ ਸਾਡੇ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਇਸੇ ਤਰ੍ਹਾਂ ਹੀ ਰੱਖਦੇ ਹਾਂ। ਪਰ ਜਿਹੜੀ ਬਾਪੂ ਨੇ ਗੱਲ ਕਹੀ ਆ, ਜਿਹੜੀ ਉਹ ਵਿਰਾਸਤ ਨੂੰ ਜਿਉਂਦਾ ਰੱਖਣ ਦੀ ਗੱਲ ਆ, ਕਿਉਂਕਿ ਅੱਜ ਕੱਲ੍ਹ ਭਾਂਡੇ ਬਣਾਉਣ ਵਾਲੇ ਕਿਤੇ ਕਿੰਨੇ ਕੁ ਆ।
ਹਾਂਜੀ।
ਬਾਪੂ ਦੇ ਇਹਨਾਂ ਹੱਥਾਂ ਨੇ ਪਤਾ ਨਹੀਂ ਕਿੰਨੇ ਤੌੜੇ ਤੌੜੀਆਂ, ਦੀਵੇ, ਕਿੰਨੀਆਂ ਹਟੜੀਆਂ।
ਮੈਂ ਕਹਿੰਦਾ ਜੀ ਵੱਡੇ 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 ਤੌੜੇ ਬਣਾਉਂਦੇ ਸੀਗੇ ਤੇ ਜ਼ਿਮੀਂਦਾਰ ਤੋਂ ਲਾਂਗਾ ਵੀ ਜ਼ਿਮੀਂਦਾਰ ਖੁਸ਼ ਹੋ ਕੇ ਦਿੰਦਾ ਸੀ ਸਾਨੂੰ।
ਹਾਂਜੀ, ਨਾ ਸੇਪੀਆਂ ਹੁੰਦੀਆਂ ਸੀਗੀਆਂ ਨਾ, ਸੇਪੀ।
ਕਹਿੰਦਾ ਪਾਲਾ ਪਰ ਹਾਂਜੀ ਹਾਂ ਜੀ ਹਾਂ ਜੀ।
ਹੂੰ
ਕਹਿ ਦਿੰਦੇ ਸੀਗੇ, ਕਹਿੰਦਾ ਪਰਜਾ ਪਤਾ ਇੱਥੋਂ ਆਪ ਹੀ ਪਾ ਲਾ। ਮੈਂ ਕਹਿੰਦਾ ਨਹੀਂ, ਮੈਂ ਆਪ ਨਹੀਂ ਪਾਉਣਾ, ਆਪਦੇ ਹੱਥ ਨਾਲ ਦਿਓ ਮੈਨੂੰ ਲਾਂਗਾ।
ਹੂੰ
ਹੈਂ, ਫਿਰ ਉਹਨਾਂ ਨੇ ਨਾ ਕਿ ਮੰਡਲੀਆਂ ਲੱਗੀਆਂ ਹੁੰਦੀਆਂ ਸੀਗੀਆਂ ਜੀ, ਤੇ ਉਹਨਾਂ ਨੇ ਮਾਰਨਾ ਵਿੱਚ ਹੈਗਾ ਤੇ ਪੂਰੇ ਕਰ ਦੇਣਾ। ਫਿਰ ਉਹਨਾਂ ਨੇ ਆਪ ਭਰੀਆਂ ਪਾ ਕੇ ਤੇ ਰੇਹੜੇ ਦੇ ਵਿੱਚ ਰੱਖ ਦਿੰਦੇ ਸੀਗੇ ਤੇ ਭਾਂਡੇ ਵੀ ਉਹਨਾਂ ਨੂੰ ਵਧੀਆ ਦਿੰਦੇ ਸੀ।
ਹੂੰ ਹੂੰ ਵਧੀਆ ਦਿੰਦੇ।
ਜੇ ਇਹੋ ਜਿਹੇ ਕਹਿੰਦੇ ਸੀ ਉਹ ਜਿਹੇ ਜਾਂਦੇ ਸੀ। ਉਸ ਮੌਕੇ 'ਤੇ ਤਾਂ ਨਾ ਦਾਰੂ ਵਾਲੀਆਂ ਬਠਲੀਆਂ ਵੀ ਅਸੀਂ ਬਣਾ ਕੇ ਉਹਨਾਂ ਨੂੰ ਦੇ ਦਿੰਦੇ ਸੀਗੇ। ਉਹ ਜਿਹੀ ਚੀਜ਼ ਮੰਗਦੇ ਸੀ ਭਾਈ, ਉਹ ਹੀ ਦੇਣੀ ਪੈਂਦੀ।
ਹੂੰ। ਦੇਖੋ, ਆਹ ਸਾਂਝ ਸੀ, ਫਸਲ ਦੀ ਸਾਂਝ ਹਰੇਕ ਘਰ ਨਾਲ ਸੀ।
ਹਾਂਜੀ ਹਾਂਜੀ
ਜਦੋਂ ਫਸਲ ਆਉਂਦੀ ਸੀ ਉਹ ਮਿਸਤਰੀ ਦੇ ਘਰੇ ਵੀ ਜਾਂਦੀ ਸੀ। ਮਿਸਤਰੀ ਨੇ ਸਾਰੀ ਕੰਮਕਾਰ ਜਿਹੜਾ ਘਰ ਪਾਉਣਾ, ਕਮਰਾ ਬਣਾਉਣਾ, ਕਿਸੇ ਦੇ ਸੰਦ ਪਰਾਗੇ ਕਰਨ, ਦਾਤੀਆਂ ਤਿੱਖੀਆਂ ਕਰਨੀਆਂ, ਟੋਕੇ ਲਾਉਣੇ ਆ, ਉਹ ਪੈਸੇ ਨਹੀਂ ਸੀ ਲੈਂਦਾ।
ਹਾਂਜੀ ਹਾਂਜੀ
ਹਾੜੀ ਸੋਣੀ ਕਣਕ ਚੌਲ ਹੀ ਜਾਂਦੇ ਸੀ।
ਹਾਂ
ਤੇ ਬਾਪੂ ਗੁਲਜ਼ਾਰਾ ਸਿੰਘ ਉਸ ਤੰਦ ਨੂੰ ਹਜੇ ਵੀ ਜੋੜੀ ਬੈਠਾ।
ਹਾਂਜੀ
ਬਾਪੂ ਕਹਿੰਦਾ ਮੈਂ ਉਹ ਕੰਮ ਕਰਨਾ ਜਾ ਕੇ, ਤੇ ਜਿਹੜੀ ਪਹਿਲਾਂ ਹੀ ਚੀਜ਼ਾਂ ਲੁਪਤ ਹੁੰਦੀਆਂ ਜਾ ਰਹੀਆਂ, ਤੇ ਅਸੀਂ ਬਾਪੂ ਨੂੰ ਭੇਜ ਰਹੇ ਹਾਂ ਵੀ ਬਾਪੂ ਤੂੰ ਜਾ ਕੇ ਆਵਾ ਪਾ, ਵੀ ਅਸੀਂ ਬਾਈ ਦੇਵ ਨੂੰ ਸਾਂਭ ਲਾਂਗੇ ਕੋਈ ਨਾ।
ਹਾਂਜੀ
ਵੀ ਜਦੋਂ ਕੋਈ ਮਹਾਰਾਜ ਕਿਰਪਾ ਕਰੇ ਇਹਦਾ ਆਪਰੇਸ਼ਨ ਹੋਊਗਾ ਉਦੋਂ ਤੈਨੂੰ ਫੋਨ ਕਰਾਂਗੇ।
ਹਾਂਜੀ
ਆਪਰੇਸ਼ਨ ਵਾਲੇ ਦਿਨ ਤੂੰ ਇੱਥੇ ਆ ਜਾਈਂ, ਉਦੋਂ ਪੰਜ ਸੱਤ ਦਿਨ ਜਦੋਂ ਆਪਰੇਸ਼ਨ ਹੋਊਗਾ ਨਾ ਉਦੋਂ ਰਹਿ ਕੇ ਜਾਈਂ ਇਹਦੇ ਕੋਲੇ, ਜਦੋਂ ਇਹਨੂੰ ਇਹਦਾ ਚੂਲਾ ਪਾਇਆ ਜਾਊਗਾ।
ਆ ਜਾ ਕਰਾਂਗੇ। ਹਾਂਜੀ, ਰਹਿ ਕੇ ਜਾਊਂਗਾ ਜੀ। ਹਾਂਜੀ, ਚੂਲਾ ਪਾਇਆ ਜਾਊਗਾ।
ਠੀਕ ਆ, ਉਦੋਂ ਤੈਨੂੰ ਫੋਨ ਕਰਾਂਗੇ, ਉਦੋਂ ਆ ਜਾਈਂ।
ਹਾਂਜੀ ਹਾਂਜੀ, ਬਾਬੇ
ਬਾਕੀ ਕੋਈ ਦੁੱਖ ਤਕਲੀਫ ਹੋਊ ਤੈਨੂੰ ਦੱਸਾਂਗੇ, ਉਦੋਂ ਤੁਰੰਤ ਆਉਣਾ।
ਚੰਗਾ ਜੀ, ਠੀਕ ਠੀਕ ਆ ਜੀ।
ਠੀਕ ਹੈ ਦੇਵ ਬਾਈ, ਹੁਣ ਜਿਹੜੇ ਨਸ਼ੇ ਕੀਤੇ ਸਾਰੀ ਜ਼ਿੰਦਗੀ, ਹੁਣ ਦੇਖ ਤੈਨੂੰ ਬਾਬਾ ਜੀ ਨੇ ਪਤਾ ਨਹੀਂ ਤੇਰੇ ਕਿਹੜੇ ਕਰਮਾਂ ਦੇ ਕਰਕੇ ਤੇਰੀ ਬਾਂਹ ਫੜੀ ਆ, ਸਾਡੇ ਵਰਗੇ ਕਲਯੁਗੀਆਂ ਦੀ ਸੇਵਾ ਲਾਤੀ ਆ ਵੀ ਇਹਨੂੰ ਆਪਣੇ ਬਾਪੂ ਨੂੰ ਸਾਂਭੋ। ਤੇ ਅਸੀਂ ਤੈਨੂੰ ਆਪਦਾ ਪਿਓ ਸਮਝ ਕੇ ਸਾਂਭਾਂਗੇ। ਅਸੀਂ ਨਹੀਂ, waheguru ਨੇ ਇਹ ਘਰ ਬਣਾਇਆ, ਉਹਨੇ ਦਵਾਈ ਦੇਣੀ, ਉਹਨੇ ਆਪਰੇਸ਼ਨ ਕਰ, ਜਿਹੜੀ ਥੈਰੇਪੀ ਕਰਾਉਂਦੇ ਡਾਕਟਰ ਉਹਨੇ ਭੇਜੇ ਹੋਏ ਆ। ਪਰ ਹੁਣ ਤੂੰ ਵੀ ਜ਼ਿੰਮੇਵਾਰੀ ਨਾਲ ਗਲਤੀ ਨਾ ਕਰੀ, ਇਹ ਨਾ ਹੋਵੇ ਇੱਥੇ ਸਫਾਈ ਵਾਲੇ ਆਉਂਦੇ ਆ, ਮਿਸਤਰੀਆਂ ਦੀ ਲੇਬਰ ਆਉਂਦੀ ਆ, ਉਹਨਾਂ ਨਾਲ ਤੂੰ ਕਿਸੇ ਤੋਂ ਜਰਦਾ ਮੰਗੀ ਜਾਵੇਂ ਜਾਂ ਕੁਛ ਹੋਰ।
ਹਾਂ, ਬਸ ਜ਼ਿੰਮੇਵਾਰੀ ਹਾਂ ਜੀ, ਉਹਨਾਂ ਦੇ ਨਾਲ ਹੀ ਲੜੀ ਜਾਵਾਂ।
ਅੰਦਰ ਬੈਠ ਜਾ ਕਰ, ਰਸੋਈ 'ਚ ਜਾ ਕੇ ਫਰੂਟ ਕਟਾਤੇ, ਸਬਜ਼ੀਆਂ ਕਟਾਤੀਆਂ, ਡਿਊਟੀ ਤੇ ਲੱਗ ਜਾ। ਠੀਕ ਆ, ਪੱਕਾ ਦੇਵ ਸਿੰਘ? ਬਸ ਜੀ, ਕਰਿਓ ਜੀ ਬਾਈ ਦੇਵ ਸਿੰਘ ਵਾਸਤੇ ਅਰਦਾਸ, ਤੇ ਵੱਡੀ ਗੱਲ ਬਾਪੂ ਗੁਲਜ਼ਾਰੇ ਵਾਸਤੇ ਅਰਦਾਸ ਕਰਿਓ ਵੀ ਬਾਪੂ ਉਹ ਵਿਰਾਸਤ ਨੂੰ ਜਿਉਂਦਾ ਰੱਖੇ, ਜਾ ਕੇ ਆਪਣੀ ਡਿਊਟੀ ਨਿਭਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।